ਖੰਨਾ ਨੈਸ਼ਨਲ ਹਾਈਵੇ ਤੇ ਉਸ ਸਮੇਂ ਇੱਕ ਵੱਡਾ ਹਾਦਸਾ ਹੋ ਗਿਆ ਜਦੋਂ ਇੱਕ ਗੱਤੇ ਨਾਲ ਭਰਿਆ ਟਰੱਕ ਰਾਜਪੁਰਾ ਤੋਂ ਲੁਧਿਆਣਾ ਵੱਲ ਜਾ ਰਿਹਾ ਸੀ। ਗਨੀਮਤ ਇਹ ਰਹੀ ਕਿ ਇਸ ਹਾਦਸੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਟਰੱਕ ਚਾਲਕ ਨਿਰਮਲ ਸਿੰਘ ਅਤੇ ਕੰਡਕਟਰ ਗੁਰਪ੍ਰੀਤ ਸਿੰਘ ਮੁਤਾਬਿਕ ਜਦੋਂ ਉਹ ਖੰਨਾ ਤੋਂ ਅੱਗੇ ਮੋਹਨਪੁਰ ਪਿੰਡ ਦੇ ਨੇੜੇ ਪਹੁੰਚਿਆ ਤਾਂ ਅਚਾਨਕ ਹੀ ਟਰੱਕ ਦਾ ਪਿਛਲਾ ਟਾਇਰ ਫਟ ਗਿਆ, ਜਿਸ ਕਾਰਨ ਉਸ ਦਾ ਟਰੱਕ ਕੰਟਰੋਲ ਤੋਂ ਬਾਹਰ ਹੋ ਗਿਆ ਅਤੇ ਪਲਟ ਗਿਆ, ਜਿਸ ਵਿੱਚ ਟਰੱਕ ਦੇ ਟਾਇਰ ਉੱਪਰ ਆਸਮਾਨ ਵੱਲ ਹੋ ਗਏ ਅਤੇ ਟਰੱਕ ਉੱਪਰਲਾ ਹਿੱਸਾ ਥੱਲੇ ਹੋ ਗਿਆ। ਇਸ ਹਾਦਸੇ ਵਿੱਚ ਉਹਨਾਂ ਦੀ ਜਾਨ ਬਾਲ ਬਾਲ ਬਚੀ ਹੈ। ਇਸ ਹਾਦਸੇ ਕਾਰਨ ਨੈਸ਼ਨਲ ਤੇ ਲੰਘਣ ਵਾਲਿਆਂ ਵਾਹਨਾਂ ਨੂੰ ਲੰਘਣ ਵਿੱਚ ਕਾਫੀ ਮੁਸ਼ਕਿਲ ਆਈ।
ਕੀ ਨਾਮ ਹੈ ਜੀ ਤੁਹਾਡਾ?
ਨਿਰਮਲ ਸਿੰਘ ਜੀ।
ਨਿਰਮਲ ਜੀ, ਅਹ, ਕੀ ਹਾਦਸਾ ਹੋਇਆ, ਕਿੱਦਾਂ ਹੋਇਆ ਇਹ?
ਟਾਇਰ ਪਟ ਗਿਆ ਵੀਰ ਜੀ।
ਕਿੱਥੋਂ ਆ ਰਹੇ ਸੀਗੇ?
ਆਪਣਾ ਰਾਜਪੁਰੋਂ।
ਹਾਂਜੀ?
ਰਾਜਪੁਰੋਂ ਆ ਘਨੌਰ ਰੋਡ ਤੇ ਬਿਸਕੁਟ ਫੈਕਟਰੀ ਹੈ ਨਾ, ਆਪਣਾ ਗੱਤੇ ਵਾਲੀ ਫੈਕਟਰੀ।
ਅੱਛਾ, ਕੀ ਅੱਛਾ, ਕੀ ਹੋਇਆ ਕਿੱਦਾਂ ਇਹ?
ਬਸ ਟਾਇਰ ਫਟ ਕੇ ਹੋਇਆ ਜੀ।
ਮੂਹਰਲਾ ਜਾਂ ਪਿਛਲਾ ਟਾਇਰ?
ਪਿਛਲਾ ਜੀ।
ਕੀ ਲੱਦਿਆ ਕੀ ਹੋਇਆ ਸੀਗਾ?
ਗੱਤਾ ਲੱਦਿਆ ਜੀ।
ਬਚਾਅ ਹੋ ਗਿਆ?
ਬਚਾਅ ਹੈ ਜੀ, ਬਚਾਅ।
ਇਕੱਲੇ ਸੀਗੇ ਜਾਂ ਨਾਲ ਕੋਈ ਹੋਰ ਵੀ ਸੀ?
ਮੁੰਡਾ ਸੀ ਇੱਕ ਨਾਲ।
ਠੀਕ ਹੋ ਸਾਰੇ ਜਣੇ?
ਠੀਕ ਹੈ ਜੀ, ਠੀਕ ਹੈ, ਵਧੀਆ।
ਹੁਣ ਸਿੱਧੀ ਕਿਵੇਂ ਹੋਊਗੀ ਗੱਡੀ ਫਿਰ ਬੁਲਾ ਲਿਆ ਕਿਸੇ?
ਹੈਡ ਹੈਡਰੇ ਨਾਲ ਜੀ, ਹੈਡਰੇ ਨਾਲ।
ਅੱਛਾ, ਉਹਦੇ ਨਾਲ ਸਿੱਧੀ ਹੋਊਗੀ।
ਹਾਂ ਜੀ।
ਅੱਗੇ ਕਿੱਥੇ ਚੱਲੇ ਸੀਗੇ?
ਲੁਧਿਆਣੇ ਜੀ।
ਕੀ ਨਾਮ ਹੈ ਬਾਈ?
ਗੁਰਪ੍ਰੀਤ ਸਿੰਘ ਜੀ।
ਤੇ ਕੌਣ ਹੋ ਤੁਸੀਂ?
ਮੈਂ ਕਨੈਕਟਰ ਹਾਂ ਜੀ।
ਅੱਛਾ, ਕਿੱਦਾਂ ਹੋਇਆ ਹਾਦਸਾ?
ਇਹ ਆਪਣਾ ਇੱਧਰ ਤੋਂ ਆ ਰਹੀ ਸੀ, ਰਾਜਪੁਰੇ ਵਾਲੀ ਸਾਈਡ ਤੋਂ।
ਹਾਂ,
ਅ ਗੱਡੀ ਦਾ ਟਾਇਰ ਪਾੜ ਗਿਆ, ਗੱਡੀ ਅਨਬੈਲੈਂਸ ਹੋ ਗਈ।
ਰਫਤਾਰ ਨਾਰਮਲ ਸੀ ਜਾਂ ਤੇਜ਼?
ਨੋਰਮਲ ਸੀ।
ਕਿੰਨਾ ਕੁ ਬਚਾਅ ਹੋ ਗਿਆ, ਕਿੰਨਾ ਕੁ?
ਬ ਬਚਾਅ ਹੋ ਗਿਆ, ਗੱਡੀ ਬਚ ਗਈ ਹੈ, ਜ਼ਿਆਦਾ ਨੁਕਸਾਨ ਨਹੀਂ ਹੋਇਆ ਜੀ।
ਕਿ- ਕਿੰਨੀ ਕੁ ਦੇਰ ਹੋ ਗਈ ਐਕਸੀਡੈਂਟ ਹੋਏ ਨੂੰ?
ਤਕਰੀਬਨ ਸਾਢੇ ਕੁ ਨੌ ਵਜੇ ਹੋਇਆ ਜੀ।
ਆਲੇ ਦੁਆਲੇ ਹੋਰ ਗੱਡੀਆਂ ਦਾ ਵੀ ਬਚਾਅ ਹੋਇਆ ਜਾਂ ਇਕੱਲੀ ਸੀਗੀ ਤੁਹਾਡੀ ਗੱਡੀ?
ਨਹੀਂ, ਬ ਪਿੱਛੇ ਖਾਲੀ ਸੀਗਾ ਸਾਰਾ।
ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ, ਮਲੇਰਕੋਟਲਾ ਰੋਡ, ਖੰਨਾ ਵਿਖੇ। ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਭਰੋਸੇ ਨਾਲ ਕਰਵਾਓ। ਸਾਰੀਆਂ ਸੇਵਾਵਾਂ ਸੌਖੀਆਂ, ਭਰੋਸੇਯੋਗ ਅਤੇ ਸਮੇਂ ਸਿਰ। ਅੱਜ ਹੀ ਸੰਪਰਕ ਕਰੋ। ਬੇਦੀ ਸਮਾਰਟ ਸੋਲਿਊਸ਼ਨ, ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ।